ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਸਾਡੇ ਮੀਡੀਆ ਦੇ ਵਿੱਚ ਇੱਕ ਖਬਰ ਆ ਜਿਹੜੀ ਕਿ ਖਬਰ ਨਹੀਂ ਗੀ, ਪਰ ਉਸ ਨੂੰ ਖਬਰ ਬਣਾ ਕੇ ਆ ਜਿਹੜਾ ਸਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈਗਾ। ਉਹ ਖਬਰ ਹੈਗੀ ਆ ਜੋ ਮੁਕੇਸ਼ ਅੰਬਾਨੀ ਆ, ਉਹਨਾਂ ਦੇ ਲੜਕੇ ਅਨੰਤ ਅੰਬਾਨੀ ਦੀ ਜੋ ਮੈਰਿਜ ਆ, ਉਸ ਦਾ ਫਿਲਮਾਂਕਣ ਕਰਕੇ ਸਾਡਾ ਮੀਡੀਆ ਜਿਹੜਾ ਵਾਰੀ-ਵਾਰੀ ਇਸ ਚੀਜ਼ ਨੂੰ ਆ ਜਿਹੜਾ ਦਿਖਾ ਰਿਹਾ ਹੈਗਾ। ਭਾਵੇਂ ਵੱਡੇ ਪੱਧਰ ਦੇ ਉੱਤੇ ਗੋਦੀ ਮੀਡੀਆ ਜਿਹੜਾ ਉਸਨੇ ਤਾਂ ਇਸ ਚੀਜ਼ ਨੂੰ ਦਿਖਾਉਣਾ ਹੀ ਆ, ਕਿਉਂਕਿ ਅੰਬਾਨੀ ਹਰਾਂ ਦੀ ਮੈਰਿਜ ਨੂੰ ਜੇਕਰ ਉਹ ਨਾ ਦਿਖਾਉਣਗੇ ਤਾਂ ਦਿਖਾਊਗਾ ਕੌਣ? ਕਿਉਂਕਿ ਸਭ ਤੋਂ ਜ਼ਿਆਦਾ ਪੈਸਾ ਜਿਹੜਾ ਮੀਡੀਆ ਨੂੰ, ਕਿਉਂਕਿ ਮੀਡੀਆ ਹੀ ਉਹਨਾਂ ਦਾ ਇਹ ਫਰਜ਼ ਬਣਦਾ, ਕਿਉਂਕਿ ਉਹਨਾਂ ਨੇ ਪੈਸੇ ਲਏ ਹੈਗੇ ਉਹਨਾਂ ਤੋਂ ਤੇ ਉਹਨਾਂ ਨੇ ਉਹਨਾਂ ਦੀ ਖਬਰ ਦਿਖਾਉਣੀ। ਇਸੇ ਕਰਕੇ ਲੱਡੂ ਕਿੰਨੇ ਪ੍ਰਕਾਰ ਦੇ ਆ, ਕਿਹੋ ਜਿਹੇ ਲੱਡੂ ਆ, ਇਹ ਸਾਰਾ ਕੁਝ ਦਿਖਾਇਆ ਜਾ ਰਿਹਾ ਹੈਗਾ। ਜਾਂ ਇਹ ਦਿਖਾਇਆ ਜਾ ਰਿਹਾ ਹੈਗਾ ਕਿ 1000 ਕਰੋੜ ਰੁਪਏ ਦੇ ਵਿੱਚ ਜਿਹੜੀ ਬਹੁਤ ਸ਼ਾਹੀ ਉਹਨਾਂ ਦਾ ਵਿਆਹ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਪਰ ਪੰਜਾਬੀ ਮੀਡੀਆ ਦੇ ਵਿੱਚ ਵੀ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਪੰਜਾਬੀ ਮੀਡੀਆ ਵੀ ਆ ਜਿਹੜਾ ਉਹ ਸੁਤੰਤਰ ਆ, ਪਰ ਅਜਿਹਾ ਨਹੀਂਗਾ। ਪੰਜਾਬੀ ਮੀਡੀਆ ਦੇ ਵਿੱਚ ਵੀ ਮੰਨੇ ਪਰਮੰਨੇ ਚੈਨਲ ਜਿਨ੍ਹਾਂ ਨੇ ਕਿਤੇ ਨਾ ਕਿਤੇ ਜੋ ਕਿਸਾਨੀ ਅੰਦੋਲਨ ਸੀ ਪਿਛਲੇ ਸਮੇਂ ਦੇ ਦੌਰਾਨ, ਜਿਹੜੇ ਉਸ ਕਿਸਾਨੀ ਅੰਦੋਲਨ ਦੇ ਵਿੱਚੋਂ ਵੀ ਉੱਭਰੇ ਹੋਏ ਚੈਨਲ ਸੀਗੇ, ਉਹਨਾਂ ਨੇ ਵੀ ਇਹਨਾਂ ਦਿਨਾਂ ਦੇ ਵਿੱਚ ਮੁਕੇਸ਼ ਅੰਬਾਨੀ ਦੀ ਮੈਰਿਜ ਨੂੰ ਫਿਲਮਾਂਕਣ ਕਰਨ ਤੋਂ ਜਿਹੜਾ ਉਹ ਗੁਰੇਜ਼ ਨਹੀਂ ਕੀਤਾ। ਇਸ ਤੋਂ ਇਲਾਵਾ ਮੰਨੇ ਪਰਮੰਨੇ ਜੋ ਸਾਡੇ ਗਾਇਕ ਆ ਦਿਲਜੀਤ ਦੋਸਾਂਝ ਜੀ, ਇਸ ਤੋਂ ਇਲਾਵਾ ਐਕਟਰ ਵੀ ਨੇ ਉਹ, ਉਹਨਾਂ ਨੇ ਆ ਜਿਹੜਾ ਇਸ ਮੈਰਿਜ ਦੇ ਵਿੱਚ ਆਪਣੀ ਪਰਫਾਰਮੈਂਸ ਦਿੱਤੀ ਅਤੇ ਇਸ ਦੀ ਵਜ੍ਹਾ ਕਰਕੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਇਸ ਦਾ ਜਿਹੜਾ ਚਰਚਾ ਉਹ ਜੋਰਾਂ ਸ਼ੋਰਾਂ ਤੇ ਆ। ਕਈ ਮੀਡੀਆ ਚੈਨਲ ਇਹ ਦਿਖਾ ਰਹੇ ਹੈਗੇ ਆ ਕਿ ਜੀ ਮੁਕੇਸ਼ ਅੰਬਾਨੀ ਦੇ ਲੜਕੇ ਨੇ ਸਿਰਫ ਤੇ ਸਿਰਫ 20 ਮਿੰਟ ਹੋਰ ਗਾਉਣ ਦੇ ਲਈ ਆਖਿਆ ਸੀਗਾ, ਪਰ ਦਿਲਜੀਤ ਦੋਸਾਂਝ ਜੀ ਨੇ ਆ ਜਿਹੜਾ ਉਹ 30 ਮਿੰਟ ਕਿਹਾ ਵੀ ਕੋਈ ਗੱਲ ਹੀ ਨਹੀਂ, ਕੋਈ ਚੱਕਰ ਹੀ ਨਹੀਂਗਾ, ਮੈਂ ਇੱਥੇ 30 ਮਿੰਟ ਵੀ ਆ ਜਿਹੜਾ ਹੋਰ ਗਾ ਦੂੰਗਾ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਜੇਕਰ ਫੇਸਬੁੱਕ ਵੀ ਖੋਲੋਗੇ ਤਾਂ ਸਾਡੇ ਮੱਥੇ ਦੇ ਵਿੱਚ ਠਾਹ ਦੇਣੇ ਆ ਕੇ ਵੱਜਦੀਆਂ ਹੈਗੀਆਂ, ਧੱਕੇ ਦੇ ਨਾਲ ਹੀ ਆ ਜਿਹੜੀਆਂ ਅੱਖਾਂ ਦੇ ਅੱਗੇ ਵਾਰ-ਵਾਰ ਆ ਰਹੀਆਂ ਹੈਗੀਆਂ। ਤੇ ਅਜਿਹੇ ਵਿੱਚ ਕਈ ਲੋਕ ਦਿਲਜੀਤ ਦੋਸਾਂਝ ਦਾ ਜਿਹੜਾ ਉਹ ਵਿਰੋਧ ਵੀ ਕਰ ਰਹੇ ਹੈਗੇ ਆ। ਵੱਖਰੇ ਵੱਖਰੇ ਵਿਚਾਰ ਆ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲ ਰਹੇ ਹੈਗੇ। ਕਈ ਵਿਰੋਧ ਕਰ ਰਹੇ ਹੈਗੇ, ਕਈ ਉਸ ਦੇ ਪੱਖ ਦੇ ਵਿੱਚ ਆ ਜਿਹੜੀਆਂ ਉਹ ਦਲੀਲਾਂ ਦੇ ਰਹੇ ਹੈਗੇ ਆ। ਹਰੇਕ ਦੀ ਦਲੀਲ ਦਾ ਆਪਾਂ ਨੂੰ ਸਵਾਗਤ ਕਰਨਾ ਚਾਹੀਦਾ, ਹਰੇਕ ਦੀ ਗੱਲ ਆ ਜਿਹੜੀ ਕਿਤੇ ਨਾ ਕਿਤੇ ਸਾਡੇ ਪਚਣੀ ਚਾਹੀਦੀ ਆ, ਕਿਉਂਕਿ ਜੇਕਰ ਤੁਸੀਂ ਆਪਦਾ ਵਿਚਾਰ ਸੁਣਾਉਣੇ ਹੈਗੇ ਆ ਤੇ ਤੁਹਾਨੂੰ ਵੀ ਕਿਸੇ ਦਾ ਵਿਚਾਰ ਆ ਜਿਹੜਾ ਉਹ ਸੁਣਨਾ ਜਿਹੜਾ ਉਹ ਚਾਹੀਦਾ ਹੈਗਾ। ਪਰ ਕਿਤੇ ਨਾ ਕਿਤੇ ਸਾਡੇ ਸਿਸਟਮ ਦੇ ਵਿੱਚ ਜਾਂ ਸਾਡੀ ਇੰਡਸਟਰੀ ਦੇ ਵਿੱਚ ਇੰਡਸਟਰੀ ਕੰਮ ਕਿਵੇਂ ਕਰਦੀ ਹੈਗੀ ਆ, ਕਲਾ ਦਾ ਖੇਤਰ ਕੀ ਹੈਗਾ, ਕਲਾ ਦਾ ਕੰਮ ਕੀ ਹੈਗਾ, ਕਲਾ ਦਾ ਮਹੱਤਵ ਕੀ ਹੈਗਾ, ਕਲਾ ਕਿਹਨਾਂ ਲੋਕਾਂ ਦੇ ਲਈ ਹੋਣੀ ਚਾਹੀਦੀ ਹੈ, ਇਸ ਮੁੱਦੇ ਦੇ ਉੱਤੇ ਜਿਹੜਾ ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ ਚਰਚਾ ਕਰਨੀ ਚਾਹੀਦੀ ਆ ਤੇ ਸਾਡੇ ਮੀਡੀਆ ਨੂੰ ਵੀ ਆ ਜਿਹੜਾ ਇਸ ਚੀਜ਼ ਨੂੰ ਆ ਜਿਹੜਾ ਅੱਗੇ ਲੈ ਕੇ ਆਉਣਾ ਚਾਹੀਦਾ। ਜੇਕਰ ਦੇਖੀਏ ਤਾਂ ਸਮੁੱਚੀ ਇੰਡਸਟਰੀ, ਭਾਵੇਂ ਉਹ ਬਾਲੀਵੁੱਡ ਦੀ ਹੋਵੇ, ਚਾਹੇ ਉਹ ਸੰਗੀਤ ਇੰਡਸਟਰੀ ਹੋਵੇ, ਪੰਜਾਬ ਦੀ ਹੋਵੇ, ਸਾਰੀ ਦੀ ਸਾਰੀ ਇੰਡਸਟਰੀ ਆ ਜਿਹੜੀ ਉਹ ਮੁਨਾਫੇ ਦੇ ਉੱਤੇ ਆਧਾਰਿਤ ਹੈਗੀ ਆ। ਜੇਕਰ ਇਸ ਇੰਡਸਟਰੀ ਦੇ ਵਿੱਚ ਤੁਸੀਂ ਮੁਨਾਫੇ ਦੇ ਉੱਤੇ ਆਧਾਰਿਤ ਆਪਣੀ ਕੋਈ ਵੀ ਰਚਨਾ, ਆਪਣਾ ਗੀਤ ਸੰਗੀਤ, ਕੋਈ ਵੀ ਕਲਾਕ੍ਰਿਤੀ ਹੈ ਜਿਹੜੀ ਮੁਨਾਫੇ ਦੇ ਆਧਾਰ ਦੇ ਉੱਤੇ ਜੇਕਰ ਨਹੀਂ ਲੈ ਕੇ ਆਉਂਦੇਗੇ, ਤਾਂ ਤੁਹਾਨੂੰ ਆ ਜਿਹੜਾ ਭੁੱਖੇ ਮਰਨਾ ਪੈ ਸਕਦਾ ਹੈਗਾ, ਤੁਹਾਨੂੰ ਆ ਜਿਹੜਾ ਰੋਟੀ ਦੇ ਵੀ ਆ ਜਿਹੜੇ ਲਾਲੇ ਪੈ ਸਕਦੇ ਹੈਗੇ। ਅਜਿਹੇ ਵਿੱਚ ਇਸੇ ਹੀ ਇੰਡਸਟਰੀ ਦੀ ਪੈਦਾਵਾਰ, ਕਿਉਂਕਿ ਸਰਮਾਏਦਾਰਾਂ ਦੀ ਇੰਡਸਟਰੀ ਹੈਗੀ, ਉਸੇ ਹੀ ਇੰਡਸਟਰੀ ਦੀ ਪ੍ਰੋਡਕਸ਼ਨ ਆ ਜਿਹੜਾ ਉਹ ਦਿਲਜੀਤ ਦੋਸਾਂਝ ਹੈਗਾ। ਤੇ ਬਾਕੀ ਉਸਨੇ ਵੀ ਆ ਜਿਹੜਾ ਆਪਣੀ ਕਲਾ ਨੂੰ ਆ ਜਿਹੜਾ ਉਹ ਮਾਧਿਅਮ ਬਣਾਇਆ ਹੈਗਾ ਪੈਸੇ ਕਮਾਉਣ ਦੇ ਲਈ। ਤੇ ਇਹ ਉਸ ਦੀ ਨਿੱਜੀ ਜ਼ਿੰਦਗੀ ਹੈਗੀ ਆ ਤੇ ਨਿੱਜੀ ਉਸ ਦੇ ਫੈਸਲੇ ਹੈਗੇ ਆ। ਤੇ ਸਾਨੂੰ ਇਹ ਲੱਗਦਾ ਹੈਗਾ ਕਿ ਉਸ ਦੇ ਇਹਨਾਂ ਫੈਸਲਿਆਂ ਦੇ ਉੱਤੇ ਸਾਨੂੰ ਕਿੰਤੂ ਪਰੰਤੂ ਕਰਨ ਦੀ ਹੈ ਜਿਹੜੀ ਉਹ ਲੋੜ ਨਹੀਂ ਗੀ। ਜਦ ਕਿ ਚਾਹੀਦਾ ਤਾਂ ਇਹ ਹੈਗਾ ਕਿਤੇ ਨਾ ਕਿਤੇ ਉਸ ਦੇ ਹੀ ਬਰਾਬਰ, ਕਿਉਂਕਿ ਜਿਨ੍ਹਾਂ ਲੋਕਾਂ ਨੇ ਰਾਜ ਕਰਨਾ ਹੁੰਦਾ, ਹੁਣ ਤਾਂ ਕਿਸਾਨੀ ਅੰਦੋਲਨ ਨੇ ਸਾਡੇ ਲੋਕਾਂ ਨੂੰ ਇੰਨਾ ਕੁ ਸੁਚੇਤਤਾ ਕਰ ਹੀ ਦਿੱਤਾ ਹੈਗਾ ਕਿ ਜਿਹੜੇ ਲੋਕ ਸਾਡੇ ਤੇ ਰਾਜ ਕਰਦੇ ਹੈਗੇ ਆ, ਉਹ ਮੋਦੀ ਵਰਗੇ ਜਾਂ ਪੋਲੀਟੀਕਲ ਪਾਰਟੀਆਂ ਨਹੀਂ ਆ, ਸਗੋਂ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਪਿੱਛੇ ਬਹੁਤ ਵੱਡੇ ਸਰਮਾਏਦਾਰ ਇਸੇ ਤਰ੍ਹਾਂ ਦੇ ਅੰਬਾਨੀ ਅਡਾਨੀ ਵਰਗੇ ਹੀ ਆ ਜਿਹੜੇ ਉਹ ਖੜੇ ਹੈਗੇ ਆ। ਤੇ ਅਜਿਹੇ ਵਿੱਚ ਉਹਨਾਂ ਨੇ ਕਲਾ ਨੂੰ ਵੀ ਧਰਮ ਨੂੰ, ਕਲਾ ਨੂੰ, ਧਰਮ ਨੂੰ ਤੇ ਸਿੱਖਿਆ ਨੂੰ ਆ ਜਿਹੜਾ ਉਹ ਹਥਿਆਰ ਬਣਾ ਕੇ ਲੋਕਾਂ ਦੇ ਮਨਾਂ ਦੇ ਉੱਤੇ ਆ ਜਿਹੜਾ ਉਹ ਕਬਜ਼ਾ ਕਰਨਾ ਹੁੰਦਾ। ਤੇ ਇਸੇ ਤਰੀਕੇ ਦੇ ਨਾਲ ਕਲਾ ਦੇ ਖੇਤਰ ਦੇ ਵਿੱਚ ਵੀ ਆ ਜਿਹੜਾ ਉਹ ਪੂੰਜੀਪਤੀਆਂ ਦਾ ਬੋਲਬਾਲਾ ਹੁੰਦਾ। ਜਿਹੜੀ ਵਿਚਾਰ, ਜੋ ਥਾਟ, ਜੋ ਇਹਨਾਂ ਦੇ ਰਾਜ ਸਿੰਘਾਸਨ ਨੂੰ ਬਚਾਈ ਰੱਖਦੇ ਹੋਣ, ਉਸੇ ਤਰ੍ਹਾਂ ਦੇ ਥਾਟ, ਉਸੇ ਤਰ੍ਹਾਂ ਦੀ ਕਲਾ, ਉਸੇ ਤਰ੍ਹਾਂ ਦੇ ਗੀਤ ਆ ਜਿਹੜੇ ਉਹ ਸਾਡੀ ਇੰਡਸਟਰੀ ਦੇ ਵਿੱਚ ਆਉਣੇ ਹੁੰਦੇ ਆ। ਤੇ ਇਸੇ ਕਰਕੇ ਆ ਜਿਹੜਾ ਉਹ ਲੋਕਾਂ ਨੂੰ ਕਿਉਂਕਿ ਫਿਜ਼ੀਕਲੀ ਤੌਰ ਦੇ ਉੱਤੇ ਗੁਲਾਮ ਬਣਾਉਣਾ, ਫਿਜ਼ੀਕਲੀ ਤੌਰ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਦੇਰ ਤੀਕ ਆ ਜਿਹੜਾ ਉਹ ਦਬਾਇਆ ਨਹੀਂ ਜਾ ਸਕਦਾ ਗਾ। ਜੇਕਰ ਉਹਨਾਂ ਨੂੰ ਦਿਮਾਗੀ ਤੌਰ ਦੇ ਉੱਤੇ ਦਬਾਇਆ ਜਾ ਸਕਦਾ ਤੇ ਉਹ ਕਲਾ ਦੇ ਮਾਧਿਅਮ ਰਾਹੀਂ ਹੀ ਆ ਜਿਹੜਾ ਉਹ ਦਬਾਇਆ ਜਾ ਸਕਦਾ ਹੈਗਾ। ਤੇ ਅਜਿਹੇ ਸਮੇਂ ਬਹੁਤ ਸਾਰੇ ਗੀਤ ਸੰਗੀਤ ਇਸ ਤਰ੍ਹਾਂ ਦੇ ਆਉਂਦੇ ਆ, ਫਿਲਮਾਂ ਇਸ ਤਰ੍ਹਾਂ ਦੀਆਂ ਬਣਦੀਆਂ ਹੈਗੀਆਂ ਜਿਹੜੀਆਂ ਕਿਤੇ ਨਾ ਕਿਤੇ ਸੱਚਾਈ ਤੋਂ ਕੋਹਾਂ ਦੂਰ ਹੁੰਦੀਆਂ, ਜਿਹੜੀਆਂ ਕਿਤੇ ਨਾ ਕਿਤੇ ਆਮ ਬੰਦੇ ਦੀ ਜ਼ਿੰਦਗੀ ਤੋਂ ਦੂਰ ਹੁੰਦੀਆਂ, ਉਸ ਦੀਆਂ ਸਮੱਸਿਆਵਾਂ ਨੂੰ ਆ ਜਿਹੜਾ ਵਾ ਉਹ ਪੇਸ਼ ਨਹੀਂ ਕਰਦੀਆਂ ਗਾ। ਤੇ ਜਿਹੜੇ ਲੋਕ ਉਹਨਾਂ ਦੀਆਂ ਸਮੱਸਿਆਵਾਂ ਨੂੰ ਪੇਸ਼ ਕਰਨ ਦਾ ਕਿਤੇ ਨਾ ਕਿਤੇ ਯਤਨ ਕਰਦੇ ਹੈਗੇ ਤੇ ਉਹਨਾਂ ਨੂੰ ਆ ਜਿਹੜਾ ਹਮੇਸ਼ਾ ਹੀ ਰੋਟੀ ਦੇ ਉਹ ਜਿਹੜੇ ਉਹ ਲਾਲੇ ਪੈ ਜਾਂਦੇ ਹੈਗੇ। ਇਸੇ ਤਰੀਕੇ ਦੇ ਨਾਲ ਕਲਾ ਦੇ ਖੇਤਰ ਦੇ ਵਿੱਚ ਹੀ ਨਹੀਂ, ਸਗੋਂ ਮੀਡੀਆ ਦੇ ਖੇਤਰ ਦੇ ਵਿੱਚ ਵੀ ਦੇਖੀਏ ਤਾਂ ਜਿਹੜਾ ਮੀਡੀਆ ਵੱਡੇ ਪੱਧਰ ਦੇ ਉੱਤੇ ਪੂੰਜੀਪਤੀਆਂ ਦੀ ਗੱਲ ਕਰਦਾ, ਉਹਨਾਂ ਦੇ ਪੱਖ ਦੀ ਗੱਲ ਕਰਦਾ ਹੈਗਾ, ਉਹਨਾਂ ਨੂੰ ਤਾਂ ਜਿਹੜੀ ਕੋਈ ਦਿੱਕਤ ਨਹੀਂ ਆਉਂਦੀ ਗੀ, ਚੰਗੇ ਵਿਊਅਰਸ਼ਿਪ ਵੀ ਆ ਜਿਹੜੀ ਉਹਨਾਂ ਨੂੰ ਮਿਲ ਜਾਂਦੀ ਹੈ, ਚੰਗੀ ਪ੍ਰਮੋਸ਼ਨ ਵੀ ਮਿਲ ਜਾਂਦੀ। ਪਰ ਜੋ ਮੀਡੀਆ ਸਾਡੇ ਲੋਕਾਂ ਦੀ ਗੱਲ ਕਰਦਾ ਹੈਗਾ, ਉਹਨਾਂ ਨੂੰ ਆ ਜਿਹੜੀ ਇੰਨੀ ਜ਼ਿਆਦਾ ਮਹੱਤਤਾ ਨਹੀਂ ਦਿੱਤੀ ਜਾਂਦੀ ਗੀ। ਪਰ ਕਿਤੇ ਨਾ ਕਿਤੇ ਕਲਾ ਦੇ ਖੇਤਰ ਦੇ ਵਿੱਚ, ਮੀਡੀਆ ਦੇ ਖੇਤਰ ਦੇ ਵਿੱਚ ਇਸ ਗੱਲ ਦਾ ਲੋਕਾਂ ਨੂੰ ਇਸ ਦੇ ਉੱਤੇ ਚਰਚਾ ਕਰਨੀ ਚਾਹੀਦੀ ਆ। ਉਹਨਾਂ ਲੋਕਾਂ ਨੂੰ ਹੀ ਆ ਜਿਹੜੀ ਵਿਸ਼ੇਸ਼ਤਾ ਦੇਣੀ ਚਾਹੀਦੀ ਹੈ, ਉਹਨਾਂ ਲੋਕਾਂ ਨੂੰ ਹੀ ਆ ਜਿਹੜੀ ਪ੍ਰਮੁੱਖਤਾ ਦੇਣੀ ਚਾਹੀਦੀ ਆ, ਜਿਹੜੇ ਲੋਕ ਕਿਤੇ ਨਾ ਕਿਤੇ ਲੋਕਾਂ ਦੀ ਜ਼ਮੀਨੀ ਪੱਧਰ ਦੇ ਉੱਤੇ ਆ ਜਿਹੜੀ ਉਹ ਗੱਲ ਕਰਦੇ ਹੈਗੇ ਆ।
ਭਾਵੇਂ ਪਿਛਲੇ ਸਮੇਂ ਦੇ ਦੌਰਾਨ ਕੁਝ ਕੁ ਦਿਨ ਹੀ ਹੋ ਕੇ ਹਟੇ ਹੈਗੇ, ਪਰਸੋਂ ਚੌਥੇ ਹੀ ਆ ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਗੜੇਮਾਰੀ ਹੋਈ ਆ, ਪਰ ਇਸ ਦੀ ਰਿਪੋਰਟ ਆ ਜਿਹੜੀ ਹਾਲ ਤੱਕ ਸਾਨੂੰ ਮੀਡੀਆ ਦੇ ਵਿੱਚ ਦੇਖਣ ਨੂੰ ਨਹੀਂ ਮਿਲੀਗੀ। ਦਿਲਜੀਤ ਦੋਸਾਂਝ ਪ੍ਰਤੀ ਜਿਹੜੀਆਂ ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਹੈਗੀਆਂ, ਪਰ ਲੋਕ ਆਵਾਜ਼ ਟੈਲੀਵਿਜ਼ਨ ਨੇ ਆ ਜਿਹੜੀ ਇੱਕ ਰਿਪੋਰਟ ਆ ਜਿਹੜੀ ਉਹ ਸਾਡੇ ਸਾਹਮਣੇ ਲੈ ਕੇ ਆਂਦੀ ਹੈਗੀ ਆ। ਤੇ ਬਠਿੰਡੇ ਜ਼ਿਲ੍ਹੇ ਤੋਂ ਇੱਕ ਪਿੰਡ ਆ ਜਿੱਥੇ ਫਸਲ ਗੜਿਆਂ ਦੇ ਨਾਲ ਤਬਾਹ ਹੋ ਗਈ ਆ ਤੇ ਕਿਸਾਨ ਆ ਜਿਹੜੇ ਉਹ ਗੱਚ ਭਰ ਭਰ ਕੇ ਆ ਜਿਹੜੇ ਉਹ ਰੋ ਰਹੇ ਸੀਗੇ। ਕਿਤੇ ਨਾ ਕਿਤੇ ਅਜਿਹੇ ਮੀਡੀਆ ਨੂੰ, ਅਜਿਹੀਆਂ ਖਬਰਾਂ ਨੂੰ ਆ ਜਿਹੜੇ ਉਹਨਾਂ ਦੇ ਉੱਤੇ ਧਿਆਨ ਕਰਨ ਦੀ ਜਿਹੜੀ ਸਾਡੇ ਲੋਕਾਂ ਨੂੰ ਲੋੜ ਹੈਗੀ ਆ। ਬੇਵਜ੍ਹਾ ਦਿਲਜੀਤ ਦੋਸਾਂਝ ਨੂੰ ਟਰੋਲ ਕਰਨ ਦੀ ਬਜਾਏ ਕਿਤੇ ਨਾ ਕਿਤੇ ਸਮੁੱਚੇ ਦੇ ਸਮੁੱਚਾ ਜੋ ਮੀਡੀਆ ਹੈਗਾ, ਜੋ ਕਿਤੇ ਨਾ ਕਿਤੇ ਤੁਹਾਡੀ ਗੱਲ ਨਹੀਂ ਕਰ ਰਿਹਾ ਹੈਗਾ, ਉਹਨੂੰ ਟਰੋਲ ਕਰੋਗੇ ਤਾਂ ਜ਼ਿਆਦਾ ਬਿਹਤਰ ਹੋਊਗਾ। ਬਾਕੀ ਕੋਸ਼ਿਸ਼ ਕਰੀਦੀ ਆ ਕਿਤੇ ਨਾ ਕਿਤੇ ਕਿ ਸੰਤੁਲਿਤ ਵੇ ਦੇ ਨਾਲ ਤੁਹਾਡੇ ਤੱਕ ਗੱਲਬਾਤ ਆ ਜਿਹੜੀ ਉਹ ਪਹੁੰਚਾ ਸਕੀਏ। ਬਾਕੀ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਆ ਜਿਹੜੀ ਪ੍ਰਾਈਵੇਟ ਅਦਾਰੇ ਨੂੰ ਕੋਈ ਫਾਇਦਾ ਪਹੁੰਚਾਉਂਦੀ ਹੋਵੇ, ਉਹ ਅਸੀਂ ਕਰਦੇ ਨਹੀਂਗੇ। ਤੇ ਲੋਕਾਂ ਦੀ ਜੇਕਰ ਗੱਲ ਕਰਨੀ ਤਾਂ ਲੋਕਾਂ ਤੋਂ ਹੀ ਆ ਜਿਹੜੀ ਉਹ ਅਸੀਂ ਆਰਥਿਕ ਸਹਾਇਤਾ ਦੀ ਆਸ ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਕੰਮ ਚੰਗਾ ਲੱਗਦਾ ਹੈਗਾ ਤੇ ਸਾਡੀ ਆਰਥਿਕ ਸਹਾਇਤਾ ਵੀ ਲਾਜ਼ਮੀ ਕਰੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।